ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਨੂੰ ਕਿਵੇਂ ਨਿਯੁਕਤ ਕਰਨਾ, ਕਿਵੇਂ ਪੰਥਕ ਭਾਵਨਾ ਅਨੁਸਾਰ ਉਹਨਾਂ ਦੀ ਸੇਵਾ ਨਿਵਰਤੀ ਅਤੇ ਜੋ ਮੌਜੂਦਾ ਪੰਥਕ ਹਾਲਾਤ ਜਿਸ ਵਿਖੜੇ ਸਮੇਂ ਦੇ ਵਿੱਚ ਅਸੀਂ ਲੰਘ ਰਹੇ ਹਾਂ, ਹਰੇਕ ਸੰਸਾਰ ਭਰ ਵਿੱਚ ਹਰੇਕ ਵਸਦੇ ਸਿੱਖ ਦਾ ਜਿਹੜਾ ਹਿਰਦਾ ਉਹ ਦੁਖੀ ਆ, ਵਲੂੰਧਰਿਆ ਹੋਇਆ।
ਇਹ ਜਥੇਬੰਦੀਆਂ ਦੇ ਸਮੂਹ ਇਸ ਤਾਲਮੇਲ ਸੰਗਠਨ ਦੇ ਸੇਵਾਦਾਰਾਂ ਨੇ ਅਰਦਾਸ ਕਰਕੇ ਆਪਣੀਆਂ ਪੰਥਕ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਹੈ। ਸਾਡੀ ਅਰਦਾਸ ਦੇ ਅੰਦਰ ਦੋ ਗੱਲਾਂ ਮੁੱਖ ਤੌਰ ਤੇ ਅਸੀਂ ਜਿਹੜੀਆਂ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕੀਤੀ ਹੈ। ਪਹਿਲੀ ਬੇਨਤੀ ਅਸੀਂ ਕੀਤੀ ਹੈ ਕਿ ਅਕਾਲ ਤਖਤ ਦਾ ਜੋ ਪ੍ਰਬੰਧ ਹੈ, ਇਹਦੀ ਪ੍ਰਭੂ ਸੱਤਾ ਨੂੰ ਕਾਇਮ ਰੱਖਣ ਦੇ ਲਈ ਪੂਰੇ ਖਾਲਸਾ ਪੰਥ ਦੇ ਨੁਮਾਇੰਦਿਆਂ ਦੀ ਸੰਸਥਾ ਹੋਵੇ, ਜਿਹੜੀ ਅਕਾਲ ਤਖਤ ਦੇ ਪ੍ਰਬੰਧ ਦੀ ਨਿਗਰਾਨੀ ਕਰੇ, ਇਥੋਂ ਦੇ ਨਿਯਮਾਵਲੀ ਨੂੰ ਚਲਾਵੇ। ਕਿ ਤਖਤਾਂ ਦੇ ਜੋ ਜਥੇਦਾਰ ਨੇ, ਇਹਨਾਂ ਦੀ ਨਿਯੁਕਤੀ ਦਾ ਢੰਗ ਤਰੀਕਾ ਪੰਥਕ ਹੋਵੇ, ਉਹਦੇ 'ਚ ਯੋਗਤਾ ਵੀ ਆਉਂਦੀ ਹੈ, ਸੇਵਾ ਨਿਯੁਕਤੀ ਦੀ ਗੱਲ ਆਉਂਦੀ ਹੈ, ਉਹਨਾਂ ਦੇ ਅਧਿਕਾਰਾਂ ਦੀ ਗੱਲ ਆਉਂਦੀ ਹੈ, ਸੇਵਾ ਮੁਕਤੀ ਦੇ ਪ੍ਰਬੰਧ ਦੀ ਗੱਲ ਆਉਂਦੀ ਹੈ। ਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਤੇ ਹੋਰ ਵੱਡੀਆਂ ਜ਼ਿੰਮੇਵਾਰੀਆਂ ਦੇ ਲਈ ਸਿੰਘ ਸਭਾਵਾਂ ਦੇ ਕੋਲੋਂ ਨੁਮਾਇੰਦੇ ਲੈ ਕੇ ਉਹਨਾਂ ਦੇ ਪ੍ਰੇਰਣਾ ਤੇ ਉਹਨਾਂ ਦੇ ਸਹਿਯੋਗ ਨਾਲ ਨਿਯੁਕਤੀਆਂ ਕਰਦੀ ਸੀ। ਅੱਜ ਉਹ ਸਾਰਾ ਸਿਲਸਿਲਾ ਸਾਡਾ ਖਤਮ ਹੋ ਚੁੱਕਾ ਹੈ। ਕੌਮ ਨੇ ਚਾਹਿਆ ਸੀ ਕਿ ਦੋ ਹਜ਼ਾਰ ਸੰਨ ਦੇ ਅੰਦਰ ਕੇਸ ਮਰਜ਼ਾਦਾ ਨੂੰ ਬਹਾਲ ਕੀਤਾ ਜਾਏ ਤੇ ਬਕਾਇਦਾ ਤੌਰ ਤੇ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਜੀ ਉਹਨਾਂ ਨੇ ਇੱਕ ਆਦੇਸ਼ ਜਿਹੜਾ ਸੀ ਉਹ ਜਾਰੀ ਕੀਤਾ ਸ਼੍ਰੋਮਣੀ ਕਮੇਟੀ ਨੂੰ। ਉਹਦੇ ਉੱਤੇ ਜਨਰਲ ਹਾਊਸ ਦਾ ਮਤਾ ਵੀ ਪਿਆ, ਕਮੇਟੀ ਵੀ ਬਣੀ, ਪਰ ਉਹਦਾ ਨਤੀਜਾ ਕੋਈ ਨਹੀਂ ਨਿਕਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥਕ ਤਾਲਮੇਲ ਸੰਗਠਨ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਨ ਵਾਸਤੇ ਅਸੀਂ ਇੱਥੇ ਹਾਜ਼ਰ ਹੋਏ ਹਾਂ। ਦਾਤਾ ਸਤਿਗੁਰ ਦੇ ਦਰ ਤੇ ਜਾ ਕੇ ਨਮਸਕਾਰ ਕੀਤੀ ਹੈ। ਇਹ ਜਥੇਬੰਦੀਆਂ ਦੇ ਸਮੂਹ ਇਸ ਤਾਲਮੇਲ ਸੰਗਠਨ ਦੇ ਸੇਵਾਦਾਰਾਂ ਨੇ ਅਰਦਾਸ ਕਰਕੇ ਆਪਣੀਆਂ ਪੰਥਕ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਹੈ। ਸਾਡੀ ਅਰਦਾਸ ਦੇ ਅੰਦਰ ਦੋ ਗੱਲਾਂ ਮੁੱਖ ਤੌਰ ਤੇ ਅਸੀਂ ਜਿਹੜੀਆਂ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕੀਤੀ ਹੈ। ਪਹਿਲੀ ਬੇਨਤੀ ਅਸੀਂ ਕੀਤੀ ਹੈ ਕਿ ਅਕਾਲ ਤਖਤ ਦਾ ਜੋ ਪ੍ਰਬੰਧ ਹੈ, ਇਹਦੀ ਪ੍ਰਭੂ ਸੱਤਾ ਨੂੰ ਕਾਇਮ ਰੱਖਣ ਦੇ ਲਈ ਪੂਰੇ ਖਾਲਸਾ ਪੰਥ ਦੇ ਨੁਮਾਇੰਦਿਆਂ ਦੀ ਸੰਸਥਾ ਹੋਵੇ, ਜਿਹੜੀ ਅਕਾਲ ਤਖਤ ਦੇ ਪ੍ਰਬੰਧ ਦੀ ਨਿਗਰਾਨੀ ਕਰੇ, ਇਥੋਂ ਦੇ ਨਿਯਮਾਵਲੀ ਨੂੰ ਚਲਾਵੇ। ਦੂਜਾ ਸਾਡਾ ਹਿੱਸਾ ਸੀ ਅਰਦਾਸ ਦਾ ਕਿ ਤਖਤਾਂ ਦੇ ਜੋ ਜਥੇਦਾਰ ਨੇ, ਇਹਨਾਂ ਦੀ ਨਿਯੁਕਤੀ ਦਾ ਢੰਗ ਤਰੀਕਾ ਪੰਥਕ ਹੋਵੇ, ਉਹਦੇ 'ਚ ਯੋਗਤਾ ਵੀ ਆਉਂਦੀ ਹੈ, ਸੇਵਾ ਨਿਯੁਕਤੀ ਦੀ ਗੱਲ ਆਉਂਦੀ ਹੈ, ਉਹਨਾਂ ਦੇ ਅਧਿਕਾਰਾਂ ਦੀ ਗੱਲ ਆਉਂਦੀ ਹੈ, ਸੇਵਾ ਮੁਕਤੀ ਦੇ ਪ੍ਰਬੰਧ ਦੀ ਗੱਲ ਆਉਂਦੀ ਹੈ। ਇਹ ਮੰਗ ਅੱਜ ਦੀ ਨਹੀਂ ਹੈ, ਇਹ ਮੰਗ ਬੜੇ ਲੰਮੇ ਪੁਰਾਣੇ ਸਮੇਂ ਤੋਂ ਸੀ। ਕਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਤੇ ਹੋਰ ਵੱਡੀਆਂ ਜ਼ਿੰਮੇਵਾਰੀਆਂ ਦੇ ਲਈ ਸਿੰਘ ਸਭਾਵਾਂ ਦੇ ਕੋਲੋਂ ਨੁਮਾਇੰਦੇ ਲੈ ਕੇ ਉਹਨਾਂ ਦੇ ਪ੍ਰੇਰਨਾ ਤੇ ਉਹਨਾਂ ਦੇ ਸਹਿਯੋਗ ਨਾਲ ਨਿਯੁਕਤੀਆਂ ਕਰਦੀ ਸੀ। ਅੱਜ ਉਹ ਸਾਰਾ ਸਿਲਸਿਲਾ ਸਾਡਾ ਖਤਮ ਹੋ ਚੁੱਕਾ ਹੈ। ਕੌਮ ਨੇ ਚਾਹਿਆ ਸੀ ਕਿ ਦੋ ਹਜ਼ਾਰ ਸੰਨ ਦੇ ਅੰਦਰ ਇਸ ਮਰਜ਼ਾਦਾ ਨੂੰ ਬਹਾਲ ਕੀਤਾ ਜਾਏ ਤੇ ਬਕਾਇਦਾ ਤੌਰ ਤੇ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਜੀ ਉਹਨਾਂ ਨੇ ਇੱਕ ਆਦੇਸ਼ ਜਿਹੜਾ ਸੀ ਉਹ ਜਾਰੀ ਕੀਤਾ ਸ਼੍ਰੋਮਣੀ ਕਮੇਟੀ ਨੂੰ। ਉਹਦੇ ਉੱਤੇ ਜਨਰਲ ਹਾਊਸ ਦਾ ਮਤਾ ਵੀ ਪਿਆ, ਕਮੇਟੀ ਵੀ ਬਣੀ, ਪਰ ਉਹਦਾ ਨਤੀਜਾ ਕੋਈ ਨਹੀਂ ਨਿਕਲਿਆ। ਅੱਜ ਅਸੀਂ ਦੇਖ ਕੀ ਰਹੇ ਹਾਂ ਕਿ ਅੱਜ ਬੇਮਰਜ਼ਾਦਗੀ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਉਹ ਮਰਜ਼ਾਦਾ ਦੀ ਬਹਾਲੀ ਲਈ ਅੱਜ ਸਾਡੀ ਅਰਦਾਸ ਜਿਹੜੀ ਹੈ ਅਸੀਂ ਕਰਕੇ ਗੁਰਦੇਵ ਦੇ ਚਰਨਾਂ ਵਿੱਚ ਆਏ ਹਾਂ। ਇਹ ਸਾਡੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਜਿਸ ਤਰ੍ਹਾਂ ਦੀ ਨਿਯੁਕਤੀ ਕੀਤੀ ਗਈ ਹੈ ਗੜਗੱਜ ਸਾਹਿਬ ਦੀ, ਹਾਂਜੀ, ਗੜਗੱਜ ਸਾਹਿਬ ਦੀ ਜਿਸ ਤਰ੍ਹਾਂ ਦੀ ਨਿਯੁਕਤੀ ਕੀਤੀ ਗਈ ਹੈ ਸਵੇਰੇ, ਇਸ ਤਰ੍ਹਾਂ ਕਰ
ਸਿੰਘ ਸਾਹਿਬ, ਕੀ ਕਹੋਗੇ ਜਿਸ ਤਰ੍ਹਾਂ ਨਿਯੁਕਤੀ ਕੀਤੀ ਗਈ ਅੱਜ?
ਹਾਂਜੀ ਤਰ੍ਹਾਂ ਨਿਯੁਕਤੀ ਕੀਤੀ ਗਈ ਹੈ, ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਮਰਿਆਦਾ ਦੇ? ਕਿਉਂਕਿ ਅ, ਸਿੰਘ ਸਾਹਿਬ ਜਿਹੜੇ ਅ, ਆਪਣਾ ਹੈੱਡ ਗ੍ਰੰਥੀ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਵੱਲੋਂ ਦਸਤਾਰ ਜਾਂਦੀ ਹੈ ਜਾਂ ਉਹਨਾਂ ਦਾ ਕੋਈ ਬੰਦਾ ਜਾਂਦਾ ਹੈ ਜਾਂ ਖੁਦ ਜਾਂਦੇ ਨੇ, ਫੇਰ ਮਰਿਆਦਾ ਦੇ ਮੁਤਾਬਕ ਜਿਹੜੀ ਹੈ ਉਹ ਦਸਤਾਰਬੰਦੀ ਹੋ ਸਕਦੀ ਹੈ, ਲੇਕਿਨ ਅਜਿਹਾ ਹੋਇਆ ਨਹੀਂ। ਇਹਨੂੰ ਕੀ ਸਮਝਦੇ ਹੋ, ਨਿਯੁਕਤੀ ਇਹਨੂੰ ਸਮਝਦੇ ਹੋ ਇਹਨੂੰ?
ਮੈਂ ਨਹੀਂ, ਅਸੀਂ ਇੱਥੇ ਸਾਡੇ ਮੈਂ ਤਾਂ ਪਹਿਲਾਂ ਵੀ ਕਹਿ ਚੁੱਕੇ ਹਾਂ ਜੀ, ਚਾਹੀਦਾ ਇਹ ਸੀ ਕਿ ਜੇ ਕੌਮ ਦੇ ਅੰਦਰ ਕੋਈ ਵਿਵਾਦ ਸੀ, ਨਿਯੁਕਤੀ ਨੂੰ ਲੈ ਕੇ ਕੋਈ ਨਿਰਾਸ਼ਤਾ ਸੀ, ਤਾਂ ਤਰੀਕ ਅੱਗੇ ਦੋ ਤਿੰਨ ਮਹੀਨੇ ਪਾ ਦੇਣੀ ਚਾਹੀਦੀ ਸੀ। ਜਿਨ੍ਹਾਂ ਜਿਨ੍ਹਾਂ ਸੰਸਥਾ ਵੱਲੋਂ ਇਹ ਨਿਰਾਸ਼ਤਾ ਪ੍ਰਗਟ ਕੀਤੇ ਗਏ ਸੀ, ਉਹਨਾਂ ਦੀ ਸ਼ੰਕੇ ਦੂਰ ਕਰਕੇ ਇਹਨੂੰ ਸਹਿਮਤੀ ਨਾਲ ਜਿਹੜਾ ਸੀ ਇਹ ਜ਼ਿੰਮੇਵਾਰੀ ਸੌਂਪਣੀ ਚਾਹੀਦੀ ਸੀ। ਦੇਖੋ, ਦੁੱਖ ਜਿਹੜੀ ਹੈ, ਬਿਨਾਂ ਸਹਿਮਤੀ ਤੋਂ ਜ਼ਿੰਮੇਵਾਰੀ ਸੌਂਪਣ ਨਾਲ ਇਹ ਵਿਵਾਦ ਘਟਦਾ ਨਹੀਂ, ਵਿਵਾਦ ਵਧੇਗਾ। ਕੱਲ੍ਹ ਭਾਈ ਕੁਲਦੀਪ ਸਿੰਘ ਜੀ ਸਟੇਜਾਂ 'ਤੇ ਜਾਣਗੇ ਤੇ ਜੇ ਜੇ ਉੱਥੇ ਵਿਰੋਧ ਹੋਏਗਾ ਉਹ ਚੰਗਾ ਰਹੇਗਾ। ਇਹ ਇਹ ਪਹਿਲਾਂ ਖਤਮ ਕਰਨਾ ਚਾਹੀਦਾ ਤਾਂ ਕਿ ਉਹ ਕੰਮ ਕਰ ਸਕਦੇ, ਕਿਉਂਕਿ ਆ ਕੇ ਇਹ ਸਤ ਸਤਿਕਾਰਯੋਗ ਪਦਵੀਆਂ ਨੇ, ਪਦਵੀਆਂ ਦੇ ਉੱਤੇ ਕਿਸੇ ਦੀ ਕੋਈ ਟਿੱਪਣੀ ਨਹੀਂ ਹੁੰਦੀ ਹੁੰਦੀ ਭਾਵੇਂ ਕੇਵਲ ਸਿੰਘ ਬੈਠੇ, ਭਾਵੇਂ ਕੁਲਦੀਪ ਸਿੰਘ ਬੈਠੇ ਜਾਂ ਕੋਈ ਵੀ ਸੱਜਣ ਬੈਠਦਾ, ਪਦਵੀਆਂ ਸਤਿਕਾਰਯੋਗ ਨੇ, ਇਹ ਨਿਰਵਿਵਾਦ ਰਹਿਣੀਆਂ ਚਾਹੀਦੀਆਂ ਨੇ। ਉਹ ਕਿਹਨੇ ਰੱਖਣੀਆਂ ਨੇ? ਸਾਡੇ ਪ੍ਰਬੰਧ ਨੇ ਰੱਖਣੀਆਂ ਨੇ। ਪ੍ਰਬੰਧ ਕੌਣ ਚਲਾ ਰਿਹਾ ਹੈ? ਸ਼੍ਰੋਮਣੀ ਕਮੇਟੀ ਚਲਾ ਰਹੀ ਹੈ। ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਇਸ ਮੌਕੇ ਪੰਥ ਦੀ ਨੁਮਾਇੰਦਗੀ ਨਹੀਂ ਕਰ ਰਹੀ। ਉਹ ਧੜੇ ਨੂੰ ਖੁਸ਼ ਕਰਨ ਵਾਸਤੇ, ਆਪਣੇ ਆਗੂਆਂ ਨੂੰ ਖੁਸ਼ ਕਰਨ ਵਾਸਤੇ ਜੋ ਕੁਝ ਕਰਨ ਵਾਸਤੇ ਲੱਗੀ ਹੋਈ ਹੈ। ਇਹ ਸਿੱਖ ਨੌਜਵਾਨੀ ਵਾਸਤੇ, ਸਾਰੇ ਪੰਥ ਦੀ ਨਿਰਾਸ਼ਤਾ ਵਾਸਤੇ ਇੱਕ ਬਹੁਤ ਵੱਡਾ ਕਾਰਨ ਹੈ। ਇਸ ਲਈ ਇਹ ਸਾਨੂੰ ਅੱਜ ਵੀ ਜਿਹੜਾ ਉਹਨਾਂ ਕਰ ਲਿਆ ਨੇ, ਮੂੰਹ ਨੇਰੇ ਕਰ ਲਿਆ, ਇਸ ਨੂੰ ਗੱਲ ਖੁਸ਼ੀ ਕਰੀ ਵਿੱਚ ਕੋਈ ਗੱਲ ਨਹੀਂ ਹੈ ਕਿ ਉੱਥੇ ਕਿੰਨੀਆਂ ਖੁਸ਼ੀ ਹੁੰਦੀ ਜਦੋਂ ਸਾਰੀਆਂ ਸੰਸਥਾਵਾਂ ਉੱਥੇ ਜਾਂਦੀਆਂ, ਦਸਤਾਰਾਂ ਲੈ ਕੇ ਜਾਂਦੀਆਂ। ਦਰਬਾਰ ਸਾਹਿਬ ਵੱਲੋਂ ਪਹਿਲਾਂ ਦਸਤਾਰ ਦਰਬਾਰ ਸਾਹਿਬ ਵੱਲੋਂ ਦਿੱਤੀ ਜਾਂਦੀ, ਦੂਜੀਆਂ ਸੰਸਥਾਵਾਂ ਜਾਂਦੀਆਂ, ਇੱਕ ਮਾਣ ਤੇ ਇੱਜ਼ਤ ਹੁੰਦਾ ਹੈ। ਅਸੀਂ ਲੋਕਾਂ ਵੀ ਸੇਵਾ ਕੀਤੀ ਹੈ, ਅਕਾਲ ਤਖਤ ਸਾਹਿਬ ਤੇ ਵੀ ਕੀਤੀ ਹੈ, ਤਖਤ ਦਮਨ ਸਾਹਿਬ ਦਮਨਾ ਸਾਹਿਬ ਵੀ ਸੇਵਾ ਕੀਤੀ ਹੈ। ਸਾਨੂੰ ਪਤਾ ਹੈ ਪੰਥ ਕਿੰਨਾ ਮਾਣ ਤੇ ਸਤਿਕਾਰ ਦਿੰਦਾ। ਉਸ ਮਾਣ ਸਤਿਕਾਰ ਨੂੰ ਕਾਇਮ ਕਿਹਨੇ ਰੱਖਣਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਅਸੀਂ ਇਹ ਅੱਜ ਵਿਵਾਦ ਦਾ ਕੋਈ ਕਾਰਨ ਹੈ, ਕੋਈ ਵਿਅਕਤੀ ਵਿਵਾਦ ਦਾ ਕਾਰਨ ਨਹੀਂ ਹੈ, ਨਾ ਰਘਬੀਰ ਸਿੰਘ ਦਾ ਕੋਈ ਕਾਰਨ ਹੈ, ਨਾ ਕੁਲਦੀਪ ਸਿੰਘ ਦਾ ਕੋਈ ਕਾਰਨ ਹੈ। ਜੇ ਕੋਈ ਜ਼ਿੰਮੇਵਾਰ ਹੈ ਤਾਂ ਸ਼੍ਰੋਮਣੀ ਕਮੇਟੀ ਦੀ ਵਰਤਮਾਨ ਸਮੇਂ ਦੇ ਜਿਹੜੇ ਆਗੂਆਂ ਦੀ ਜਮਾਤ ਹੈ, ਕਾਰਜ ਕਰਨੀ ਜ਼ਿੰਮੇਵਾਰ ਹੈ। ਉਹਨਾਂ ਦੇ ਮਗਰਲੇ ਬੈਠੇ ਪਿੱਛੇ ਬੈਠਾ ਹੋਇਆ ਬਾਦਲ ਦਲ ਦਾ ਧੜਾ ਸੌ ਪਰਸੈਂਟ ਜ਼ਿੰਮੇਵਾਰ ਹੈ, ਜਿਹੜਾ ਆਪਣੀਆਂ ਚੰਮਦੀਆਂ ਚਲਾਉਣ ਦੇ ਲਈ ਪੰਥ ਦੇ ਸਿਧਾਂਤਾਂ ਦੀ ਦੁਰਗਤੀ ਕਰ ਰਿਹਾ ਹੈ ਤੇ ਨਿਰਾਸ਼ ਕਰ ਰਿਹਾ ਹੈ। ਅੱਜ ਦੀਆਂ ਇਹਨਾਂ ਸੰਸਥਾਵਾਂ ਦੇ ਅੰਦਰ ਸਾਡੇ ਸਿੱਖ ਮਿਸ਼ਨ ਕਾਲਜ ਲੁਧਿਆਣਾ, ਗੁਰਮਤਿ ਗਿਆਨ ਮਿਸ਼ਨ ਕਾਲਜ ਲੁਧਿਆਣਾ, ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਗਿਆਨ ਮਿਸ਼ਨ ਕਾਲਜ ਚੌਂਤਾ, ਇਸ ਤਰ੍ਹਾਂ ਗਿਆਨ ਪ੍ਰਕਾਸ਼ ਟਰਸਟ ਸਾਡਾ ਬੁੱਢੇਵਾਲ ਲੁਧਿਆਣਾ, ਗੁਰਸਿੱਖ ਫੈਮਿਲੀ ਕਲੱਬ, ਗੁਰੂ ਗ੍ਰੰਥ ਸਾਹਿਬ ਸੇਵਕ ਜਥਾ, ਅਕਾਲ ਪੁਰਖ ਕੀ ਫੌਜ, ਜਿਹੜੀ ਸਭ ਤੋਂ ਸਾਡੇ ਅੰਮ੍ਰਿਤਸਰ ਦੀ ਜਥਾਬੰਦੀ ਜਿਹੜੀ ਸਾਡੀ ਅੰਮ੍ਰਿਤਸਰ ਦੇ ਅੰਦਰ ਸਾਰੇ ਸੰਸਾਰ ਵਿੱਚ ਕੰਮ ਕਰਦੀ, ਉਹ ਸਰਦਾਰ ਜੀ ਨਾਲ ਸਾਰਾ ਮੁੱਖ ਪ੍ਰਬੰਧ ਜਿਹੜਾ ਹੈ ਅਕਾਲ ਪੁਰਖ ਫੌਜ ਵੱਲੋਂ ਇੱਥੇ ਸ਼ਹਿਰ ਦੇ ਅੰਦਰ ਜਿਹੜਾ ਹੈ ਜੀ ਐਮ ਕੇਂਦਰੀ ਸ਼੍ਰੀ ਗੁਰੂ ਸਿੰਘ ਸਭਾ ਚੰਡੀਗੜ੍ਹ, ਸਿੱਖ ਸਰਬ ਸੰਸਾਰ ਸਿੱਖ ਸੰਗਠਨ ਦੇ ਵੱਲੋਂ ਮੁਲਤਾਨੀ ਜੀ ਦਾ ਸੁਨੇਹਾ, ਹੋਰ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਇਹ 'ਚ ਸ਼ਾਮਲ ਨੇ, ਜਿਹਨਾਂ ਨੇ ਆ ਜਾ ਕੇ ਭਾਈਵਾਲੀ ਕੀਤੀ।
ਸਿੰਘ ਸਾਹਿਬ, ਇਹ ਵਤੀਰਾ ਅੱਜ ਕੀਤਾ ਗਿਆ, ਮੁਗਲਾਂ ਦੇ ਸਮੇਂ 'ਚ ਮੈਨੂੰ ਲੱਗਦਾ ਹੈ ਅਜਿਹਾ ਨਹੀਂ ਹੋਇਆ।
ਪਿਆਰੇ ਬੱਚਿਓ, ਉਹ ਤਾਂ ਕਾਲ ਕਿਸੇ ਦੇਖਿਆ ਨਹੀਂ, ਪਰ ਜੋ ਅਸੀਂ ਹੁਣ ਦੇਖਦੇ ਪਏ ਹਾਂ ਇਹ ਅੰਧੇਰਾ ਯੁੱਗ ਹੈ। ਇਹ ਤਾਂ ਤੁਸੀਂ ਦੇਖਿਆ ਜਦੋਂ ਫੈਸਲਾ ਆਇਆ ਸੀ, ਸਭ ਦੀ ਟਿੱਪਣੀ ਕੀ ਆਈ ਸੀ, ਇਹ ਕਾਲਾ ਦਿਨ, ਇੱਕ ਦਿਨ ਫੈਸਲਾ ਕਾਲੇ ਕਾਲੇ ਦਿਨ ਦਾ ਨਾਮ ਦਿੱਤਾ ਗਿਆ। ਇੱਕ ਇੱਕ ਤਾਂ ਮੇਰੀ ਕੌਮ ਵਾਸਤੇ ਸ਼ਬਦ ਸ਼ੋਭਾ ਨਹੀਂ ਦਿੰਦੇ, ਨਾ ਸ਼੍ਰੋਮਣੀ ਕਮੇਟੀ ਦੀ ਵਾਸਤੇ ਸ਼ੋਭਾ ਦਿੰਦੇ ਨੇ। ਇਹ ਸ਼ਬਦ ਸਾਡੇ ਮੂੰਹ ਚੋਂ ਨਿਕਲਣੇ ਨਹੀਂ ਚਾਹੀਦੇ। ਸਾਨੂੰ ਇਹਨਾਂ ਗੱਲਾਂ ਨੂੰ ਰੋਕਣ ਦੇ ਲਈ ਸਾਡਾ ਪ੍ਰਬੰਧ ਪੰਥਕ ਹੋਣਾ ਚਾਹੀਦਾ ਹੈ, ਨਿਯੁਕਤੀ ਵਾਸਤੇ ਨਿਯਮ ਬਣਨੇ ਚਾਹੀਦੇ ਨੇ ਤਾਂ ਕਿ ਮੇਰੀ ਕੌਮ ਨੂੰ ਨਿਰਾਸ਼ਤਾ ਨਹੀਂ ਦੇਖਣੀ ਪਵੇ।
ਇਹ ਹਨੇਰੇ ਤੋਂ ਚਾਨਣ 'ਚ ਜਾਵਾਂਗੇ ਕਿੱਦਾਂ ਸਿੰਘ ਸਾਹਿਬ?
ਜਾਵਾਂਗੇ ਜੀ, ਇਹਦੇ ਵਾਸਤੇ ਅਰਦਾਸ ਕੀਤੀ ਗਈ ਹੈ। ਅਸੀਂ ਲੱਕ ਬੰਨੇ ਹੈ, ਆਉਣ ਵਾਲਾ ਸਮਾਂ ਆਏਗਾ ਸ਼੍ਰੋਮਣੀ ਕਮੇਟੀ ਚੋਣਾਂ ਵਾਸਤੇ ਅਸੀਂ ਪੰਥਕ ਮਾਨਤਾ ਨੂੰ ਨਾਲ ਲੈ ਕੇ, ਅਸੀਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਸ਼੍ਰੋਮਣੀ ਕਮੇਟੀ ਦੇ ਲਈ ਕੰਮ ਕਰਾਂਗੇ। ਗੁਰੂ ਤੇ ਵਿਸ਼ਵਾਸ ਹੈ ਕਿ ਆਉਣ ਵਾਲਾ ਕੱਲ੍ਹ ਬਹੁਤ ਮਾਣ ਮੱਤਾ ਹੋਏਗਾ, ਪੰਥ ਦੀ ਮਰਜ਼ਾਦਾ ਹੋਏਗਾ।
ਸਿੰਘ ਸਾਹਿਬ, ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਨੇ ਕਿਹਾ ਸੀ ਅਸੀਂ ਜਿਹੜਾ ਹੈ ਸਮਾਗਮ ਨਹੀਂ ਹੋਣ ਦਿਆਂਗੇ, ਲੇਕਿਨ ਇਸੇ ਕਰਕੇ ਸ਼ਾਇਦ ਇਹ ਜਲਦੀ ਕਰ ਲਿਆ ਗਿਆ। ਕੀ ਕੱਲ ਨੂੰ ਜਿਸ ਤਰ੍ਹਾਂ ਸਟੇਜ ਤੇ ਜਾਂਦੇ ਨੇ ਸਿੰਘ ਸਾਹਿਬ ਜਿਹੜੇ ਹੁਣ ਕੁਲਦੀਪ ਸਿੰਘ ਗੜਗੱਜ ਜਿਹਨਾਂ ਨੂੰ ਬਣਾਇਆ ਗਿਆ, ਕੱਲ ਨੂੰ ਜੋ ਸਟੇਜ ਤੇ ਜਾਂਦੇ ਤੇ ਕੀ ਉਹਨਾਂ ਨੂੰ ਵਿਰੋਧਤਾ ਦਾ ਸਾਹਮਣਾ ਨਹੀਂ ਕਰਨਾ ਪੈ ਸਕਦਾ?
ਕਰਨ ਬੇਟਾ, ਮੈਂ ਪਹਿਲਾਂ ਕਹਿ ਚੁੱਕਾ ਕਿ ਇਹਨੂੰ ਅੱਗੇ ਪਾਉਂਦੇ, ਜਿਨ੍ਹਾਂ ਵੱਲੋਂ ਵਿਰੋਧ ਸੀ ਉਹਨਾਂ ਨਾਲ ਬਿਠਾ ਕੇ ਉਹਨਾਂ ਦੀ ਦੁਬਿਧਾ ਦੂਰ ਕਰਦੇ, ਬਿਹਤਰ ਢੰਗ ਉਹ ਸੀ। ਇਸ ਲਈ ਉਹ ਨਹੀਂ ਕੀਤਾ ਤੇ ਇੱਕ ਗਲਤੀ ਤੇ ਗਲਤੀ ਦੂਜੀ ਕਰ ਲਈ ਹੈ। ਸਾਨੂੰ ਆਉਣ ਵਾਲੇ ਸਮੇਂ 'ਚ ਵੀ ਸਾਡੀ ਇਹ ਅਪੀਲ ਹੈ ਪੰਥ ਦੀ ਜਥੇਬੰਦੀਆਂ ਨੂੰ, ਸਾਡਾ ਵਿੱਚ ਸਾਡਾ ਵਿਚਾਰਧਾਰਾ ਅੰਤਰ ਹੋ ਸਕਦਾ ਹੈ, ਸਾਡਾ ਵਿਚਾਰਧਾਰਾ ਅੰਤਰ ਹੋ ਸਕਦਾ ਹੈ, ਪਰ ਕਿਸੇ ਅਸੀਂ ਨੂੰ ਕਿਸੇ ਬੰਦੇ ਦੀ ਇੱਜ਼ਤ ਦੇ ਉੱਤੇ ਅਸੀਂ ਹਮਲਾ ਨਹੀਂ ਕਰ ਸਕਦੇ। ਇਹ ਜੰਗ ਨਹੀਂ ਹੈ, ਇਹ ਵਿਚਾਰਧਾਰਾ ਅੰਤਰ ਹੈ। ਨਿਹੰਗ ਜਥੇਬੰਦੀ ਨੂੰ ਸਾਡੀ ਬੇਨਤੀ ਰਹੇਗੀ, ਅਸੀਂ ਮਾਨ ਸਨਮਾਨ ਸਿੱਖ ਦਾ ਜਿਹੜਾ ਨਾ ਉਹਨੂੰ ਬਰਕਰਾਰ ਰੱਖਣਾ ਹੈ। ਅਸੀਂ ਕਿਸੇ ਮਨੁੱਖ ਦੀ ਜ਼ਿੰਦਗੀ ਉੱਤੇ ਕੋਈ ਇਸ ਤਰ੍ਹਾਂ ਦਾ ਵਾਰ ਕਰਕੇ ਅਸੀਂ ਕੌਮੀ ਸਿਰ ਨੀਵਾਂ ਨਹੀਂ ਕਰਨਾ।
ਸਿੰਘ ਸਾਹਿਬ, ਪਿਛਲੇ ਸਮੇਂ ਦੇ ਵਿੱਚ ਸਿੰਘ ਸਾਹਿਬ, ਇੱਕ ਸਿੰਘ ਸਾਹਿਬ, ਇੱਕ ਮਿੰਟ ਜੀ।
ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੈਰ ਹਾਜ਼ਰੀ 'ਚ ਜਿਹੜੇ ਕੀਤੇ ਗਏ ਕੋਈ ਵੀ ਸਮਾਗਮ ਨਹੀਂ।
ਪਿਛਲੇ ਸਮੇਂ ਦੇ ਵਿੱਚ ਵੀ ਅਕਾਲ ਤਖਤ ਸਾਹਿਬ ਤੋਂ ਕਈ ਹੋਏ ਹੁਕਮਨਾਮੇ ਵੀ ਜਿਹੜੇ ਆ ਉਹ ਵਾਪਸ ਲਏ ਗਏ ਆ ਔਰ ਅੰਤਰਿਮ ਕਮੇਟੀ ਨੇ ਆਪਣੇ ਕੀਤੇ ਹੋਏ ਫੈਸਲੇ ਵੀ ਵਾਪਸ ਲਏ ਆ। ਜਿਹੜਾ ਹੁਣ ਦਾ ਫੈਸਲਾ ਸੀ ਪੁਰਾਣੇ ਜਥੇਦਾਰਾਂ ਨੂੰ ਹਟਾ ਕੇ ਤੇ ਨਵੇਂ ਜਥੇਦਾਰ ਨੂੰ ਲਾਉਣ ਦਾ, ਕੀ ਉਹ ਸਮਝਦੇ ਹੋ ਵੀ ਇਹ ਵੀ ਜਿਹੜਾ ਵਾ ਪੁਨਰ ਵਿਚਾਰ ਹੋ ਕੇ ਵਾਪਸ ਹੋਣਾ ਚਾਹੀਦਾ?
ਦੇਖੋ, ਇਹ ਤਾਂ ਫੈਸਲਾ ਵਾਪਸ ਕਰਨ ਯੋਗ ਹੋਵੇ ਤਾਂ ਹੋਣਾ ਚਾਹੀਦਾ। ਫੈਸਲਾ ਪੰਥ ਦੀ ਮਰਜ਼ੀ ਮੁਤਾਬਕ ਹੋਇਆ, ਜਿਹੜਾ ਫੈਸਲਾ ਹੈ ਉਹਨੂੰ ਮੇਰੀ ਮਰਜ਼ੀ ਮੁਤਾਬਕ ਵਾਪਸ ਨਹੀਂ ਲਿਆ ਜਾ ਸਕਦਾ। ਇਹ ਅਕਾਲ ਤਖਤ ਹੈ, ਇੱਥੇ ਫੈਸਲਾ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ, ਫੈਸਲਾ ਕਰਕੇ ਨਹੀਂ ਸੋਚਣਾ ਚਾਹੀਦਾ। ਇਹ ਗੱਲ ਦਾ ਚੇਤਾ ਰੱਖਣਾ।
ਇਹ ਫੈਸਲੇ ਵਾਪਸ ਲਏ ਜਾਣੇ ਚਾਹੀਦੇ?
ਮੈਂ ਕਿਹੜੇ ਕਿਹੜੇ ਉਹ ਪੂਰਨ ਸਿੰਘ ਦੇ ਫੈਸਲੇ ਵਾਪਸ ਹੋਏ ਨਾ, ਜਿਹੜੇ ਗੂਨਿਓਂ ਜਾ ਕੇ ਕੀਤੇ ਸਨ, ਉਹ ਮਰਜ਼ਾਦਾ ਵਿੱਚ ਹੀ ਨਹੀਂ ਸਨ। ਜਿਹੜੇ ਫੈਸਲੇ ਤਖਤ ਤੇ ਹੋਏ, ਤਖਤ ਦੀ ਫਸੀਲ ਤੋਂ ਕੀਤੇ ਗਏ, ਤੇ ਇਸ ਇਸ ਕਰਕੇ ਉਹ ਵੀ ਉਹ ਵੀ ਬਗੈਰ ਮਰਜ਼ਾ, ਉਹ ਉਹ ਤੁਹਾਨੂੰ ਪਤਾ ਹੈ ਉਹ ਫੈਸਲਾ ਪੰਥ ਦਾ ਨਹੀਂ ਸੀ ਤੇ ਪੰਥ ਨੇ ਵਾਪਸ ਕਰਵਾਇਆ ਸੀ।
ਨਹੀਂ, ਡੇਰਾ ਬੀਬੀ ਨੂੰ ਤਾਂ ਇੱਥੋਂ ਹੀ ਕੀਤਾ ਗਿਆ ਸੀਗਾ।
ਇਹ ਜਦੋਂ ਅੱਜ ਵਿਰੋਧ ਹੋਏਗਾ, ਪੰਥ ਪੰਥ ਜਿਹੜਾ ਉਹ ਮਾਲਕ ਹੈ, ਉਹਦੇ ਮੈਂ ਮਾਲਕ ਨਹੀਂ ਹਾਂ, ਨਾ ਸ਼੍ਰੋਮਣੀ ਕਮੇਟੀ ਮਾਲਕ ਹੈ, ਨਾ ਬਾਦਲ ਧੜਾ ਮਾਲਕ ਹੈ। ਇਸ ਕਰਕੇ ਅੱਜ ਸਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਜਿਹੜੀ ਹੈ ਸਾਡੀ ਹਰ ਗੱਲ ਹੋਣੀ ਚਾਹੀਦੀ ਹੈ। ਅੱਜ ਜਦੋਂ ਤਖਤ ਸਾਹਿਬ ਦੀ ਮਰਜ਼ਾਦਾ ਦੇਖਦੇ ਹਾਂ, ਉੱਥੇ ਪ੍ਰਕਾਸ਼ ਸਵਾ ਚਾਰ ਵਜੇ ਹੁੰਦਾ, ਅਰਦਾਸ ਚੱਲਦੇ ਅਖੰਡ ਪਾਠ ਦੇ ਕਮਰੇ 'ਚ ਕੀਤੀ ਗਈ ਹੈ। ਅਸੀਂ ਚੋਂ ਸੋਚਦੇ ਹਾਂ ਕਿ ਇਹ ਕੌਮ ਦੇ ਨਾਲ ਜਾਂ ਪੰਥ ਤੇ ਤਖਤ ਦੀ ਮਰਜ਼ਾਦਾ ਦੇ ਨਾਲ ਵੀ ਅਸੀਂ ਅੱਜ ਕਿਤੇ ਨਾ ਕਿਤੇ ਭੁੱਲ ਕੀਤੀ ਜਾਪਦੀ।
ਸਿੰਘ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਨੂੰ ਛੱਡ ਕੇ ਦੂਜੇ ਦੋਨਾਂ ਜਥੇਦਾਰ ਸਾਹਿਬਾਨ ਵੱਲੋਂ ਇਹਦਾ ਕੋਈ ਖੁੱਲ੍ਹ ਕੇ ਵਿਰੋਧ ਨਹੀਂ ਕੀਤਾ ਗਿਆ ਜੀ, ਜੋ ਕੁਝ ਹੋਇਆ ਵਰਤਾਰਾ।
ਮੈਂ ਕਹਿੰਦਾ ਉਹਨਾਂ ਦਾ ਵਿਰੋਧ ਸਾਰੇ ਪੰਥ ਕਰ ਰਿਹਾ ਜੀ। ਬਾਦਲ ਦਲ ਦੇ ਅੰਦਰ ਬੰਦੇ ਅਸਤੀਫੇ ਦੇ ਕੇ ਜਾ ਰਹੇ ਨੇ, ਯੂਥ ਦਲ ਦੇ ਅਸਤੀਫੇ ਦੇ ਕੇ ਜਾ ਰਹੇ ਨੇ, ਸਾਬਕਾ ਪ੍ਰਧਾਨ ਲੌਂਗੋਵਾਲ ਅਸਤੀਫਾ ਦੇ ਕੇ ਜਾ ਰਹੇ, ਹੋਰ ਮੋਹਤਬਰ ਸੱਜਣ, ਇਹ ਕਿਹਨਾਂ ਵੱਲੋਂ ਆ? ਉਹਨਾਂ ਦੇ ਲੈ ਦੋ ਦਸੰਬਰ ਦੇ ਫੈਸਲਿਆਂ ਦੇ ਸਤਿਕਾਰ ਵਜੋਂ ਹੈ ਕਿ ਤੁਸੀਂ ਜੋ ਕੀਤਾ ਹੈ ਅਸੀਂ ਸਿਆਸੀ ਤੌਰ ਤੇ ਕਰ ਰਹੇ ਹਾਂ, ਇਹ ਪੰਥਕ ਜਿਹੜੀ ਆਭਾ ਨੂੰ ਨੁਕਸਾਨ ਪਹੁੰਚਾਉਣ ਵਾਲੀ ਗੱਲ ਹੈ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋ?
ਸਾਡੀ ਸਾਰੇ ਪੰਥ ਨੂੰ ਅਪੀਲ ਹੈ ਕਿ ਬਿਨਾਂ ਆਪਸੀ ਅਸੀਂ ਪੰਥਕ ਇਕਸੁਰਤਾ ਇਕਸਾਰਤਾ ਲਈ ਮਿਲ ਕੇ ਕੰਮ ਕਰੀਏ। ਗੁਰੂ ਗ੍ਰੰਥ, ਗੁਰੂ ਪੰਥ ਸਾਡੇ ਉਹ ਸਿਧਾਂਤ ਨੇ ਗੁਰੂ ਨੇ ਦਿੱਤੇ ਨੇ, ਇਹਨਾਂ ਨੂੰ ਆਪਾਂ ਬਰਕਰਾਰ ਰੱਖਣਾ ਹੈ ਤੇ ਸਿੱਖ ਰਹਿਤ ਮਰਜ਼ਾਦਾ ਜੋ ਖਾਲਸਾ ਪੰਥ ਨੇ ਸਾਡੇ ਲਈ ਅਕਾਲ ਤਖਤ ਬਹਿ ਕੇ ਬਣਾਈ ਹੈ, ਜਿਹਨੂੰ ਸ਼੍ਰੋਮਣੀ ਕਮੇਟੀ ਛਾਪਦੀ ਹੈ, ਉਹਦਾ ਅਮਲ ਲਈ ਅਸੀਂ ਸਾਰੇ ਸੰਸਾਰ ਦੇ ਅੰਦਰ ਸਿਰ ਜੋੜ ਕੇ ਕੰਮ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਕੁਝ ਦਿਨਾਂ ਤੋਂ ਸ਼੍ਰੀ ਅਕਾਲ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਤੇ ਹੋਰ ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਲੈ ਕੇ ਜੋ ਪੰਥਕ ਸੰਕਟ ਬਣਿਆ ਹੋਇਆ ਸੀਗਾ, ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਨੂੰ ਕਿਵੇਂ ਨਿਯੁਕਤ ਕਰਨਾ, ਕਿਵੇਂ ਪੰਥਕ ਭਾਵਨਾ ਅਨੁਸਾਰ ਉਹਨਾਂ ਦੀ ਸੇਵਾ ਨਿਵਰਤੀ ਅਤੇ ਜੋ ਮੌਜੂਦਾ ਪੰਥਕ ਹਾਲਾਤ ਜਿਸ ਵਿਖੜੇ ਸਮੇਂ ਦੇ ਵਿੱਚ ਅਸੀਂ ਲੰਘ ਰਹੇ ਹਾਂ, ਹਰੇਕ ਸੰਸਾਰ ਭਰ ਵਿੱਚ ਹਰੇਕ ਵਸਦੇ ਸਿੱਖ ਦਾ ਜਿਹੜਾ ਹਿਰਦਾ ਉਹ ਦੁਖੀ ਆ, ਵਲੂੰਧਰਿਆ ਹੋਇਆ ਕਿ ਜੋ ਹੋ ਰਿਹਾ ਉਹ ਗਲਤ ਹੋ ਰਿਹਾ। ਇੱਕ ਵਿਅਕਤੀ ਵਿਸ਼ੇਸ਼ ਦੇ ਲਈ ਸਭ ਸੰਸਥਾਵਾਂ, ਸਭ ਸਿਧਾਂਤਾਂ, ਸਭ ਮਰਯਾਦਾਵਾਂ ਨੂੰ ਛਿੱਕੇ ਟੰਗ ਕੇ ਜਿਸ ਢੰਗ ਨਾਲ ਮਨਮਾਨੀਆਂ ਕੀਤੀਆਂ ਜਾ ਰਹੀਆਂ, ਇਹ ਆਪਣੇ ਆਪ 'ਚ ਵੀ ਹਰੇਕ ਸਿੱਖ ਦੇ ਲਈ ਅਸਹਿ ਜਿਹੜਾ ਵਰਤਾਰਾ ਸਮਝਿਆ ਜਾ ਰਿਹਾ। ਸੋ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਸੁਮੱਤ ਆਵੇ। ਖਾਲਸਾ ਪੰਥ ਦੇ ਲਈ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਅਤੇ ਉਹਨਾਂ ਦੀ ਸੇਵਾ ਨਿਵਰਤੀ ਦੇ ਲਈ ਇੱਕ ਵਿਧੀ ਵਿਧਾਨ ਬਣਾਉਣ ਅਤੇ ਮੌਜੂਦਾ ਸਮੇਂ ਪੰਥਕ ਜੋ ਸੰਕਟ ਬਣਿਆ ਹੋਇਆ ਉਹਦੇ ਲਈ ਅਕਾਲ ਪੁਰਖ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਖਤ ਦੇ ਅੱਗੇ, ਅਕਾਲ ਪੁਰਖ ਦੇ ਤਖਤ ਅੱਗੇ ਅਰਦਾਸ ਬੇਨਤੀ ਵੱਖ-ਵੱਖ ਸੰਸਥਾਵਾਂ ਦੇ ਦੁਆਰਾ ਇਹ ਜਿਹੜੀ ਇਹ ਕੀਤੀ ਗਈ ਆ, ਤਾਂ ਕਿ ਆਪਣੇ ਪੰਥ ਨੂੰ ਵਿਵੇਕ ਬੁੱਧ ਬਖਸ਼ ਕਰਕੇ, ਸੁਮੱਤ ਬਖਸ਼ ਕੇ ਸਾਨੂੰ ਇਹ ਇਹਦੇ ਲਈ ਅਸੀਂ ਕੁਛ ਕਰ ਸਕੀਏ। ਅਤੇ ਨਾਲ ਹੀ ਅਰਦਾਸ ਵੀ ਕਰਦੇ ਹਾਂ ਕਿ ਦਸ਼ਮੇਸ਼ ਪਿਤਾ ਆਪਣੇ ਕਲਗੀਆਂ ਵਾਲੇ ਪੰਥ ਦੇ ਵਿੱਚ ਜਿਹੜੀ ਸੁਮੱਤ ਬਖਸ਼ੇ, ਉਹਨੂੰ ਏਕਤਾ, ਇਤਫਾਕ ਅਤੇ ਉਹਦੀ ਚੜ੍ਹਦੀ ਕਲਾ ਦੇ ਲਈ ਅਸੀਂ ਸਾਰੇ ਯਤਨਸ਼ੀਲ ਹੋਈਏ, ਇਹਦੇ ਲਈ ਅਰਦਾਸ ਬੇਨਤੀ ਕੀਤੀ ਹੈ।
ਸਵੇਰੇ ਤਖਤ ਸਾਹਿਬ ਤੇ ਸਿੰਘ ਸਾਹਿਬ ਦੀ ਤਾਜਪੋਸ਼ੀ ਕੀਤੀ ਗਈ ਹੈ।
ਸਮਾਂ ਕੋਈ ਹੋਰ ਰੱਖਿਆ ਸੀ ਤੇ ਸਵੇਰੇ ਸਵੇਰੇ ਕਰਤੀ।
ਸਮਾਂ।
ਇਹ ਤੇ ਇਹਦੇ ਬਾਰੇ ਤੇ ਪ੍ਰਬੰਧਕ ਜਨ ਹੀ ਵਧੇਰੇ ਤੌਰ ਤੇ ਦੱਸ ਸਕਦੇ ਨੇ ਕਿ ਉਹਨਾਂ ਨੇ ਇਹ ਮਰਜ਼ਾਦਾ ਦਾ ਇਹ ਕਿਉਂ ਇਸ ਢੰਗ ਦਾ ਜਿਹੜਾ ਤਖਤ ਸਾਹਿਬਾਨ ਦੇ ਜਥੇਦਾਰ ਦੇ ਤਖਤ ਨਸ਼ੀਨੀ ਦਾ ਜਿਹੜਾ ਜੋ ਇੱਕ ਵਿਧੀ ਵਿਧਾਨ ਹੈ, ਮਰਜ਼ਾਦਾ ਵਾ ਕਿ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰੀ ਦੇ ਵਿੱਚ ਪੰਥਕ ਸੰਸਥਾਵਾਂ, ਪੰਥਕ ਸੰਪਰਦਾਵਾਂ, ਦਲ ਪੰਥ ਸਾਰੇ ਰਲ ਕੇ, ਸਭ ਸਭਾ ਸੁਸਾਇਟੀਆਂ ਰਲ ਕੇ ਇੱਕ ਵਿਧੀਵਤ ਢੰਗ ਨਾਲ ਉਹਦਾ ਮਾਨ ਸਨਮਾਨ ਢੰਗ ਨਾਲ ਉਹਨਾਂ ਉਹਨਾਂ ਦਾ ਜਿਹੜਾ ਤਖਤ ਨਸ਼ੀਨੀ ਜਾਂ ਉਹਨਾਂ ਦੀ ਸੇਵਾ ਸੰਭਾਲ ਉਹ ਕਰਦੀਆਂ ਸਨ। ਪਰ ਇਹ ਕਿਉਂ ਹੋਇਆ, ਇਹਦੇ ਬਾਰੇ ਤੁਸੀਂ ਸਾਰੇ ਮੇਰੇ ਨਾਲੋਂ ਵੱਧ ਜਾਣਦੇ ਨੇ। ਇਹ ਇਹ ਦੁਖਦਾਈ ਇਤਿਹਾਸ ਦਾ ਇੱਕ ਹਿੱਸਾ ਬਣਿਆ।